ਤੁਸੀਂ ਦੇਖ ਸਕਦੇ ਹੋ ਇਸ ਟਾਈਮ ਮੈਂ ਖੜਾ ਜੀ ਆਪਣਾ ਗਿੱਲਾ ਤਹਿਸੀਲ, ਸਾਡੇ ਕੋਲ ਖੜੇ ਨੇ ਅ, ਸੂਬਾ ਸਕੱਤਰ ਯੂਨੀਅਨ ਦੇ ਮਿਸਟਰ ਮੋਹਨ ਜੀ। ਇਹਨਾਂ ਨਾਲ ਗੱਲ ਕਰਦੇ ਹਾਂ ਜੀ ਵੀ ਤੁਸੀਂ ਦੇਖ ਸਕਦੇ ਹੋ ਜੀ ਅ, ਫਰਦ ਕੇਂਦਰ ਇਸ ਟਾਈਮ ਬੰਦ ਪਿਆ। ਬਾਹਰ ਤੁਹਾਨੂੰ ਮੈਂ ਪੋਸਟਰ ਵੀ ਦਿਖਾਈ ਸੀਗੇ ਵੀ ਹੜਤਾਲ ਚੱਲਦੀ ਹੈ ਦੋ ਦਿਨ ਦੀ। ਆਪਾਂ ਹੜਤਾਲ ਦਾ ਕੀ ਰੀਜ਼ਨ ਹੈ, ਕਾਹਦੇ ਕਰਕੇ ਤੇ ਕਦ ਤੱਕ ਚੱਲੇਗੀ, ਉਸ ਤੋਂ ਬਾਅਦ ਦੋ ਵਜੇ ਤੋਂ ਬਾਅਦ ਕੰਮ ਹੋਊਗਾ ਨਹੀਂ ਹੋਊਗਾ, ਉਸ ਰਿਲੇਟਡ ਆਪਾਂ ਮੋਹਨ ਜੀ ਨਾਲ ਗੱਲ ਕਰਦੇ ਕਿ ਇਹਨਾਂ ਦੇ ਇਸ ਬਾਰੇ ਕੀ ਕਹਿਣਾ। ਅ, ਮੋਹਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ welcome ਹੈ ਮੇਰੇ ਚੈਨਲ ਜੀਐਮ ਨਿਊਜ਼ ਚੈਨਲ ਤੇ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਮੋਹਨ ਭਗਤ, ਸੂਬਾ ਸਕੱਤਰ ਦੀ ਫਰਦ ਕੇਂਦਰ ਆਪਰੇਟਰ ਐਸੋਸੀਏਸ਼ਨ ਪੰਜਾਬ। ਮੈਂ ਆਪ ਸਭ ਨੂੰ ਇਹ ਜਾਣੂ ਕਰਾਉਣਾ ਚਾਹੁੰਦਾ, ਜਿਹੜੀ ਸਾਡੀ ਦੋ ਦਿਨ ਦੀ ਤਿੰਨ ਅਸੀਂ ਦੋ ਤਿੰਨ ਚਾਰ ਤਿੰਨ ਦੀ ਹੜਤਾਲ ਉਲੀਕੀ ਸੀ, ਉਹ ਹੜਤਾਲ ਸਾਡੀ ਪੰਜਾਬ ਯੂਨੀਅਨ ਦੀ ਜਿਹੜੀ ਕਾਲ ਸੀ ਉਹਦੇ ਆਧਾਰ ਤੇ ਅਸੀਂ ਉਲੀਕੀ ਸੀ। ਸਾਡੇ ਪ੍ਰਧਾਨ ਰਮਨਦੀਪ ਸਿੰਘ ਚਕੇਰੀਆਂ ਵੱਲੋਂ ਉਸ ਹੜਤਾਲ ਲਈ ਕਾਲ ਪਾਈ ਗਈ ਸੀ ਤੇ ਅਸੀਂ ਉਹਨਾਂ ਦੇ ਕਹਿਣ ਤੇ ਹੀ ਚੱਲ ਰਹੇ ਹਾਂ। ਜਿਵੇਂ ਉਹ ਕਹਿ ਰਹੇ ਆ, ਅਸੀਂ ਉਵੇਂ ਹੀ ਚੱਲ ਰਹੇ ਹਾਂ। ਅਸੀਂ ਉਹਨਾਂ ਤੋਂ ਇੱਕ ਇੰਚ ਬਾਹਰ ਨਹੀਂ। ਸਾਡੀ ਪਹਿਲੀ ਕਾਲ ਤੇ ਅਖੀਰ ਕਾਲ ਪ੍ਰਧਾਨ ਰਮਨਜੀਤ ਸਿੰਘ ਚਕੇਰੀਆਂ ਦੀ ਸੀ। ਦੋ ਤਰੀਕ ਦਾ ਸਾਡਾ ਪ੍ਰੋਗਰਾਮ ਆ ਜੀ, ਅਸੀਂ ਕਾਲੇ ਬਿੱਲੇ ਕਾਲੇ ਰਿਬਨ ਲਾ ਕੇ ਦਫ਼ਤਰ 'ਚ ਬੈਠਣਾ ਸੀ, ਉਹਦੇ 'ਚ ਅਸੀਂ ਕੰਮ ਕਰਨਾ ਸੀ, ਅਸੀਂ ਹੜਤਾਲ ਬਿਲਕੁਲ ਨਹੀਂ ਕਰਨੀ ਸੀ।
ਆਹ ਹੜਤਾਲ ਹੁਣ ਕਿਸ ਚੀਜ਼ ਦੀ ਹੋਈ ਹੈ ਜੀ?
ਹੜਤਾਲ ਇਸ ਚੀਜ਼ ਲਈ ਹੋਈ ਹੈ, ਪੰਜਾਬ ਸਰਕਾਰ ਵੱਲੋਂ ਪੀ ਐਲ ਆਰ ਸੁਸਾਇਟੀ ਆ, ਸੁਸਾਇਟੀ ਨੇ ਅੱਗੇ ਫਰਦ ਕੇਂਦਰਾਂ ਨੂੰ ਕੰਪਨੀ ਅੰਡਰ ਸ਼ਿਫਟ ਕੀਤਾ ਹੋਇਆ। ਜਿਹੜੇ ਅਸੀਂ ਆਪਰੇਟਰ ਕੰਮ ਕਰਦੇ ਹਾਂ ਫਰਦ ਕੇਂਦਰਾਂ 'ਚ, ਇਹ ਕੰਪਨੀ ਅੰਡਰ ਨੇ। ਕੰਪਨੀ ਹੁਣ ਸਾਨੂੰ ਕਹਿੰਦੀ ਹੈ ਸਾਡਾ ਤੀਹ ਨੌ ਦੋ ਹਜ਼ਾਰ ਪੱਚੀ ਤੋਂ ਬਾਅਦ ਠੇਕਾ ਨਹੀਂ ਵਧਿਆ ਤੇ ਸਾਨੂੰ ਤਨਖਾਹਾਂ ਵੀ ਨਹੀਂ ਕੰਪਨੀ ਟਾਈਮ ਨਾਲ ਦੇ ਰਹੀ। ਦੋ ਮਹੀਨੇ ਹੋ ਗਏ, ਹੁਣ ਸਾਡੀ ਤਨਖਾਹ ਨਹੀਂ ਆਈ। ਹੁਣ ਮਸਲਾ ਸਾਡਾ ਤਨਖਾਹ ਦਾ ਨਹੀਂ ਹੈਗਾ, ਸਾਡਾ ਮਸਲਾ ਆਇਆ ਕਿ ਸਰਕਾਰ ਕੰਪਨੀ ਨੂੰ ਵਿੱਚੋਂ ਕੱਢ ਕੇ ਸਾਨੂੰ ਵਿਭਾਗ ਅਧੀਨ ਲਵੇ, ਪੀ ਐਲ ਐਸ ਦੇ ਅੰਡਰ ਲਵੇ ਜਾਂ ਸਰਕਾਰ ਆਪਣੇ ਵਿਭਾਗ ਦੇ ਅਧੀਨ ਲਵੇ, ਸਾਨੂੰ ਮਤਲਬ ਕਿ ਸਾਡੀ ਰੋਜ਼ਗਾਰ ਜਿਹੜਾ ਨੌਕਰੀ ਸੁਰੱਖਿਅਤ ਕੀਤੀ ਜਾਵੇ।
ਤੇ ਜਿਹੜਾ ਤੁਸੀਂ ਬਾਹਰ ਪੋਸਟਰ ਲੱਗੇ ਵੀ ਦੋ ਵਜੇ ਤੱਕ ਫਰਦਾਂ ਨਿਕਲਣਗੇ, ਦੋ ਵਜੇ ਤੋਂ ਬਾਅਦ ਕੀ ਫਰਦਾਂ ਨਿਕਲਣ ਦੀ ਹੈ ਚਾਂਸ ਜੀ?
ਹਾਂਜੀ, ਅਸੀਂ ਆਮ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਕਿਉਂਕਿ ਆਮ ਜਨਤਾ ਨੂੰ ਜੇ ਪਰੇਸ਼ਾਨ ਕਰਾਂਗੇ ਇਹ ਸਾਡੇ ਲਈ ਗਲਤ ਗੱਲ ਆ। ਲੋਕਾਂ ਨਾਲ ਹੀ ਅਸੀਂ ਆ, ਜੇ ਕੋਈ ਫਰਦ ਕਢਾਉਣਾ ਹੁੰਦਾ ਤਾਂ ਹੀ ਫਰਦ ਕੇਂਦਰ ਚੱਲਦੇ ਆ। ਅਸੀਂ ਕਿਸੇ ਨਾਲ ਵੈਰ ਵਿਰੋਧਤਾ ਨਹੀਂ ਕਰਦੇ, ਅਸੀਂ ਆਮ ਜਨਤਾ ਦੇ ਨਾਲ ਆ, ਆਮ ਜਨਤਾ ਸਾਡੇ ਨਾਲ ਆ। ਦੋ ਵਜੇ ਤੋਂ ਬਾਅਦ ਅਸੀਂ ਜੇ ਕਿਸੇ ਨੂੰ ਫਰਦਾਂ ਤਾਂ ਕੱਢਾਂਗੇ, ਉਹ ਅਸੀਂ ਇਸ ਕਰਕੇ ਕੱਢ ਰਹੇ ਹਾਂ ਕਿਉਂਕਿ ਹੁਣ ਚੋਣਾਂ ਦਾ ਵਕਤ ਹੈ ਜ਼ਿਲ੍ਹਾ ਪ੍ਰੀਸ਼ਦ ਦਾ। ਲੋਕਾਂ ਨੂੰ ਬੈਂਕਾਂ ਲਈ, ਚੋਣਾਂ ਚੋਣਾਂ ਲਈ, ਹਰੇਕ ਤਰੀਕੇ ਲਈ ਫਰਦਾਂ ਦੀ ਲੋੜ ਆ। ਅਸੀਂ ਲੋਕਾਂ ਦਾ ਵੀ ਧਿਆਨ ਦੇਵਾਂਗੇ, ਅਸੀਂ ਆਪਣੀਆਂ ਮੰਗਾਂ ਵੀ ਰੱਖਾਂਗੇ ਤੇ ਅਸੀਂ ਆਪਣਾ ਲੋਕਾਂ ਜਿਹੜੀ ਆਮ ਜਨਤਾ ਉਹਨਾਂ ਦਾ ਧਿਆਨ ਵੀ ਦੇਵਾਂਗੇ। ਅਸੀਂ ਨੌ ਤੋਂ ਦੋ, ਨੌ ਦੋ ਤੋਂ ਨੌ ਅਸੀਂ ਆਪਣਾ ਫਰਦ ਕੇਂਦਰ ਚਾਲੂ ਕਰ ਦੇਣਾ ਜੀ।
ਦੀ ਜਿਹੜੀ ਇਹ ਮੇਨ ਆਪਣੇ ਹੜਤਾਲ ਹੋਈ ਹੈ ਸਿਰਫ ਦੋ ਦਿਨ ਲਈ ਹੀ ਰਹੂਗੀ ਕਿ ਅੱਗੇ ਵੀ ਇਸ ਨੂੰ ਵਧਣ ਦੇ ਚਾਂਸ ਹੈ ਜੀ ਇਸ ਚੀਜ਼ ਦੇ?
ਹਾਂਜੀ, ਫਿਲਹਾਲ ਜਿਹੜੀ ਸਾਡੀ ਪੰਜਾਬ ਯੂਨੀਅਨ ਆ ਉਹਦਾ ਫੈਸਲਾ ਤਿੰਨ ਤੇ ਚਾਰ ਤਰੀਕ ਨੌ ਵਜੇ ਤੋਂ ਲੈ ਕੇ ਦੋ ਵਜੇ ਤੱਕ ਅਸੀਂ ਹੜਤਾਲ ਕੀਤੀ ਹੈ। ਜਿਵੇਂ ਪੰਜਾਬ ਦੇ ਪ੍ਰਧਾਨ ਸਾਡੇ ਰਮਨਜੀਤ ਸਿੰਘ ਚਕੇਰੀਆਂ ਕਹਿਣਗੇ, ਅਸੀਂ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਉਹ ਕਰਾਂਗੇ ਜੀ।
ਤੇ ਜਿਹੜੀ ਪਿੱਛੇ ਵੀ ਥੋੜ੍ਹੀ ਹੜਤਾਲ ਹੋਈ ਸੀ ਉਹ ਕਿਸ ਪਰਪਜ਼ ਲਈ ਸੀ, ਇਸੇ ਚੀਜ਼ ਨੂੰ ਲੈ ਕੇ ਹੋਈ ਸੀਗੀ?
ਹਾਂਜੀ, ਸਾਡੀ ਫਿਲਹਾਲ ਪਿੱਛੇ ਹੜਤਾਲ ਸੀਗੀ ਕਿ ਸਾਡੀ ਜਿਵੇਂ ਸੈਲਰੀਆਂ ਨਹੀਂ ਆਉਂਦੀ ਸੀ, ਸਰਕਾਰ ਪੀ ਐਲ ਐਸ ਜਿਹੜੀ ਆ ਕੰਪਨੀ ਨੂੰ ਬਿੱਲ ਨਹੀਂ ਪੇ ਕਰ ਪਾ ਰਹੀ। ਇੱਕੀ ਕਰੋੜ ਕੰਪਨੀ ਦਾ ਪੀ ਐਲ ਐਸ ਵੱਲ ਪੈਂਡਿੰਗ ਆ।
ਕੰਪਨੀ ਨੂੰ ਉਹ ਦੇ ਨਹੀਂ ਪਾ ਰਹੀ, ਇਸ ਲਈ ਕੰਪਨੀ ਸਾਨੂੰ ਸੈਲਰੀਆਂ ਨਹੀਂ ਦੇ ਪਾ ਰਹੀ। ਸਾਡੀ ਪਹਿਲੇ ਹੜਤਾਲ ਸੀ ਸੈਲਰੀ ਨੂੰ ਲੈ ਕੇ, ਦੋ ਦੋ ਤਿੰਨ ਤਿੰਨ ਮਹੀਨੇ ਸੈਲਰੀ ਨਹੀਂ, ਪਰ ਹੁਣ ਸਾਡੀ ਹੜਤਾਲ ਸੈਲਰੀ ਤੋਂ ਨਹੀਂ, ਸੈਲਰੀ ਨੂੰ ਨਹੀਂ ਹੈਗੀ। ਸੈਲਰੀ ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨੂੰ ਸੈਲਰੀ ਸਾਡੀ ਆਊਗੀ, ਪਰ ਸਾਨੂੰ ਹੋਣਾ ਕਿ ਸਾਰ ਸਰਕਾਰ ਸਾਨੂੰ ਅਧੀਨ ਕਰੇ, ਸਰਕਾਰ ਵਿਭਾਗ ਦੇ ਅਧੀਨ ਕਰੇ, ਆਪਣੇ ਅੰਡਰ ਲਵੇ ਜੀ।
ਤੁਹਾਨੂੰ ਕੀ ਲੱਗਦਾ ਜੋ ਵੀ ਤੁਹਾਡੀ ਸਰਕਾਰ ਤੋਂ ਮੰਗਾਂ ਨੇ ਤੇ ਮੌਜੂਦਾ ਸਰਕਾਰ ਦੇ ਹਾਲਾਤ ਦੇਖ ਕੇ ਹੋਏ, ਤੁਹਾਨੂੰ ਕੀ ਲੱਗਦਾ ਤੁਹਾਡੀਆਂ ਮੰਗਾਂ ਮੰਨੀ ਜਾਣਗੀਆਂ?
ਅਸੀਂ ਆਪਣੇ ਵੱਲੋਂ ਪੂਰਾ ਸੰਘਰਸ਼ ਕਰ ਰਹੇ ਹਾਂ। ਅਸੀਂ ਸੰਘਰਸ਼ ਹਲੇ ਆਪਣੇ ਨੋਰਮਲ ਲੈਵਲ 'ਤੇ, ਜਿਵੇਂ ਕਹਿੰਦੇ ਆ, ਮੱਧਰੇ ਪੱਧਰ 'ਤੇ ਕਰ ਰਹੇ ਹਾਂ। ਜੇ ਸਰਕਾਰ ਸਾਡੇ ਨਾਲ ਮੰਗ ਨਹੀਂ ਮੰਨਦੀ ਤਾਂ ਅਸੀਂ ਆਪਣਾ ਸੰਘਰਸ਼ ਤੇਜ਼ ਕਰਾਂਗੇ, ਸੜਕਾਂ 'ਤੇ ਉਤਰਾਂਗੇ, ਸਰਕਾਰ ਨੂੰ ਦਿਖਾਵਾਂਗੇ ਕਿ ਸਾਡਾ ਵੀ ਵਜੂਦ ਹੈਗਾ, ਸਾਨੂੰ ਵੀ ਕਿਸੇ ਪਾਸੇ ਲਾਇਆ ਜਾਵੇ।
ਜੀ ਇੱਕ ਚੀਜ਼ ਹੋਰ ਦੱਸੋ, ਜਦ ਦੀ ਆਹ ਸਰਕਾਰ ਆਈ ਹੈ ਨਾ, ਚਲੋ ਲੋਕਾਂ ਨੂੰ ਰੋਜ਼ਗਾਰ ਤਾਂ ਸੁਣੇ ਨਹੀਂ ਗਾ, ਹਰ ਜਗ੍ਹਾ ਧਰਨੇ ਲੱਗਦੇ ਨੇ। ਜਿਵੇਂ ਤੁਹਾਨੂੰ ਪਤਾ ਉਹ ਪਨ ਬੱਸਾਂ ਧਰਨੇ ਲੱਗੇ ਸੀ, ਕੱਲ੍ਹ ਉਹਨਾਂ ਦੀ ਸਟ੍ਰਾਈਕ ਖੁੱਲ੍ਹੀ ਹੈ। ਅੱਜ ਪੰਜਾਬ ਅ, ਬਿਜਲੀ ਬੋਰਡ ਵਾਲਿਆਂ ਦੀ ਵੀ ਸਟ੍ਰਾਈਕ ਸ਼ੁਰੂ ਹੋ ਗਈ ਹੈ, ਹੁਣ ਤੁਹਾਡੀ ਵੀ ਸਟ੍ਰਾਈਕਾਂ ਸ਼ੁਰੂ ਹੋ ਗਈਆਂ। ਅਤੇ ਸਰਕਾਰ ਨੂੰ ਆਉਣ ਵਾਲੇ ਫਿਰ ਵੀ ਇਲੈਕਸ਼ਨ ਆਉਣੇ, ਸਰਕਾਰ ਨੂੰ ਕਿੱਦਾਂ ਦੇਖਦੇ ਹੋ? ਜਿਹੜੇ ਇਹਨਾਂ ਦੇ ਹਾਲਾਤ ਨੇ, ਤੁਹਾਨੂੰ ਕੀ ਲੱਗਦਾ ਇਹ ਆਉਣ ਵਾਲੇ ਟਾਈਮ 'ਚ ਆਪਣੀ ਸਰਕਾਰ ਬਣਾ ਪਾਊਗੀ ਸਰਕਾਰ?
ਮੈਂ ਪੋਲੀਟੀਕਲ ਬਿਆਨਬਾਜ਼ੀ ਕੋਈ ਨਹੀਂ ਕਰਦਾ, ਕਿਉਂਕਿ ਮੇਰਾ ਇਹਦੇ ਵਿੱਚ ਨਾ ਲੈਣਾ ਨਾ ਦੇਣਾ। ਸਰਕਾਰ ਬਣਦੀ ਕਿ ਨਹੀਂ ਬਣਦੀ ਉਹ ਸਾਡਾ ਕੋਈ ਉਹਦੇ ਵਿੱਚ ਮੰਤਵ ਨਹੀਂ ਆ, ਪਰ ਸਾਨੂੰ ਆਇਆ ਕਿ ਸਰਕਾਰ ਜਿਹੜੀ ਆ, ਜੇ ਤਾਂ ਸਰਕਾਰ ਵਧੀਆ ਤਰੀਕੇ ਨਾਲ ਚੱਲਣਾ ਚਾਹੁੰਦੀ ਆ, ਲੋਕਾਂ ਦਾ ਭਵਿੱਖ ਬਾਰੇ ਸੋਚਣਾ ਚਾਹੁੰਦੀ ਹੈ, ਅਗਾਂਹ ਵੀ ਆਉਣ ਵਾਲੀਆਂ ਚੋਣਾਂ ਵਿੱਚ ਆਪਣੀ ਜਿੱਤ ਪ੍ਰਾਪਤ ਕਰਨੀ ਚਾਹੁੰਦੀ ਆ, ਤਾਂ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਦਾ, ਅਸੀਂ ਵੀ ਆਮ ਪਬਲਿਕ, ਅਸੀਂ ਵੀ ਸਰਕਾਰ ਨੂੰ ਵੋਟਾਂ ਪਾਉਂਦੇ ਹਾਂ। ਸਾਡੇ ਵੋਟਾਂ ਦੇ ਸਾਡੇ ਅੱਠ ਸੌ ਆਪਰੇਟਰ ਆ ਪੂਰੇ ਪੰਜਾਬ 'ਚ, ਜੇ ਅਸੀਂ ਵੋਟ ਪਾਉਂਦੇ ਹਾਂ ਤਾਂ ਸਾਡਾ ਵੀ ਯੋਗਦਾਨ ਸਰਕਾਰ ਬਣਾਉਣ ਦੇ ਵਿੱਚ ਹੁੰਦਾ। ਅਸੀਂ ਕਹਿੰਦੇ ਕਿ ਜੇ ਅਸੀਂ ਆਮ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ, ਤਾਂ ਅਸੀਂ ਵੀ ਆਮ ਲੋਕ ਹਾਂ ਅਤੇ ਸਾਡੇ ਬਾਰੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ, ਸਾਡੇ ਭਵਿੱਖ ਨੂੰ ਵੀ ਸੁਰੱਖਿਅਤ ਕਰਨਾ ਚਾਹੀਦਾ।
Thank you, ਧੰਨਵਾਦ ਜੀ।
ਓਕੇ ਸਰ, ਬਹੁਤ ਬਹੁਤ ਧੰਨਵਾਦ ਜੀ। ਮੈਂ ਆਪ ਸਭ ਨੂੰ ਅਪੀਲ ਕਰਦਾ, ਸਾਡਾ ਵੱਧ ਤੋਂ ਵੱਧ ਸਾਥ ਦਿਓ, ਸਾਡੇ ਨਾਲ ਸਹਿਯੋਗ ਕਰੋ ਤਾਂ ਜੋ ਸਾਡਾ ਭਵਿੱਖ ਉਜਵਲ ਹੋ ਸਕੇ ਅਤੇ ਸਾਡੇ ਬੱਚਿਆਂ ਦਾ ਵੀ ਭਵਿੱਖ ਉਜਵਲ ਹੋ ਸਕੇ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ। ਅ, ਅ, ਮੈਂ ਤੁਹਾਡੇ ਸਾਹਮਣੇ ਗੌਰਵ ਭਾਜੀ, ਆਪਾਂ ਬੈਠੇ ਹਾਂ। ਆਪਾਂ ਕੀ ਅੱਜ ਆਪਾਂ ਫਰਦਾ ਕੱਢਣ ਦੀ ਕੰਮ ਬੰਦ ਪਿਆ ਆਪਣਾ?
ਸਤਿ ਸ਼੍ਰੀ ਅਕਾਲ ਜੀ। ਆਪਣਾ ਨਾ ਆਪਣੀਆਂ ਤਨਖਾਹਾਂ ਨੂੰ ਲੈ ਕੇ ਅਤੇ ਆਪਣੇ ਸਾਡਾ ਸਰਕਾਰ ਨਾਲ ਚੱਲਦਾ ਪਿਆ ਵਾ, ਜਿੱਦਾਂ ਸਾਨੂੰ ਕਿਸੇ ਵਿਭਾਗ ਵਿੱਚ ਲਿਆ ਜਾਵੇ। ਪਹਿਲਾਂ ਤਾਂ ਸਾਨੂੰ ਕੰਪਨੀਆਂ ਤੋਂ ਤਨਖਾਹ ਮਿਲਦੀ ਸੀ ਅਤੇ ਹੁਣ ਸਾਡੀ ਕੰਪਨੀ ਦਾ ਜਿਹੜਾ ਠੇਕਾ ਵਾ ਉਹ ਖਤਮ ਹੋ ਚੁੱਕਿਆ ਵਾ ਅਤੇ ਸਾਨੂੰ ਤੀਜਾ ਮਹੀਨਾ ਚੱਲਦਾ ਅਤੇ ਸਾਡੀ ਤਨਖਾਹ ਨਹੀਂ ਆ ਰਹੀ। ਇਸ ਕਰਕੇ ਅਸੀਂ ਰੋਸ ਵਜੋਂ ਮਤਲਬ ਆਪਣੀ ਹੜਤਾਲ ਕਰੀ ਆ ਦੋ ਦਿਨ ਦੀ, ਨੌ ਤੋਂ ਦੋ ਵਜੇ ਤੱਕ ਕੰਮ ਬੰਦ ਰੱਖਾਂਗੇ ਅਤੇ ਦੋ ਦੋ ਵਜੇ ਤੋਂ ਬਾਅਦ ਪੰਜ ਵਜੇ ਤੱਕ ਫਰਦਾਂ ਦਿੱਤੀਆਂ ਜਾਣਗੀਆਂ ਜੀ। ਇਸ ਕਰਕੇ ਬੈਠੇ ਹਾਂ ਜੀ।
ਮਤਲਬ ਲੋਕਾਂ ਨੂੰ ਵੀ ਬਿਲਕੁਲ ਫਰੀ ਨਹੀਂ, ਦੋ ਵਜੇ ਤੋਂ ਲੋਕੀ ਆ ਕੇ ਆਪਣਾ ਕੰਮ ਕਰਵਾ ਸਕਦੇ ਆ।
ਹਾਂਜੀ ਹਾਂਜੀ, ਦੋ ਵਜੇ ਤੋਂ ਬਾਅਦ ਪਬਲਿਕ ਨੂੰ ਅਸੀਂ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਇਸ ਲਈ ਅਸੀਂ ਦੋ ਵਜੇ ਤੋਂ ਬਾਅਦ ਪੰਜ ਵਜੇ ਤੱਕ ਫਰਦਾਂ ਜਾਰੀ ਕਰਾਂਗੇ ਜੀ।
ਜੇ ਤੁਹਾਡੀ ਹੁਣ ਵੀ ਸਟ੍ਰਾਈਕ ਨਹੀਂ ਖੁੱਲ੍ਹਦੀ ਤਾਂ ਅੱਗੇ ਤੁਹਾਡਾ ਫਿਰ ਕੀ ਐਲਾਨ ਹੋਊਗਾ ਜੀ? ਇਸ ਸੰਘਰਸ਼ ਜਾਰੀ ਰਹੂਗਾ?
ਅਤੇ ਉਸ ਤੋਂ ਬਾਅਦ ਜਿੱਦਾਂ ਸਾਡਾ ਸੂਬਾ ਪ੍ਰਧਾਨ ਜੀ ਕਹਿਣਗੇ ਅਤੇ ਉੱਦਾਂ ਸੰਘਰਸ਼ ਨੂੰ ਤੇਜ਼ ਕੀਤਾ ਜਾਊਗਾ ਜੀ।
ਧੰਨਵਾਦ ਜੀ। ਇਹ ਸੀ ਸਾਡੇ ਪਰਮਿੰਦਰ ਜੀ, ਜਿਹੜੇ ਸੁਵਿਧਾ ਸੈਂਟਰ ਦੇ ਵਿੱਚ ਫਰਦ ਆਪਰੇਟਰ ਨੇ। ਤੁਸੀਂ ਵੀ ਦੇਖ ਸਕਦੇ ਹੋ ਵਿਚਾਰੇ ਆਪਣੇ ਰੂਟੀਨ ਦੇ ਵਿੱਚ ਆਪਣੀ ਡਿਊਟੀ ਕਰ ਰਹੇ ਨੇ, ਬਟ ਹੁਣ ਸਟ੍ਰਾਈਕ ਦੀ ਵਜ੍ਹਾ ਕਰਕੇ ਚਾਹੇ ਅਜੇ ਕੰਮ ਬੰਦ ਪਿਆ, ਪਰ ਦੋ ਵਜੇ ਤੋਂ ਬਾਅਦ ਆਪਣਾ ਕੰਮ ਦੀ ਰੂਟੀਨ 'ਚ ਰੱਖਣਗੇ।
ਤੇ ਵਨ ਟੂ ਥ੍ਰੀ ਓਕੇ।
ਨਾ ਨਾ, ਦੂਜੇ ਕਿਹੜੇ ਆ?
ਅੱਜ ਤੁਸੀਂ ਦੇਖ ਸਕਦੇ ਹੋ ਜੀ, ਮੈਂ ਹੁਣੇ ਸੁਵਿਧਾ ਸੈਂਟਰ ਤੁਹਾਡੇ ਨਾਲ ਗੱਲ ਕਰਾਈ ਹੈ ਜੀ ਆਪਣੇ ਜਨਰਲ ਸਕੱਤਰ ਅ, ਮੋਹਨ ਭਗਤ ਜੀ ਨਾਲ ਤੇ ਅ, ਸੁਵਿਧਾ ਸੈਂਟਰ ਦੇ ਆਪਰੇਟਰ ਪਰਮਿੰਦਰ ਜੀ ਨਾਲ।
ਦੂਜੇ ਕਿਹੜੇ? ਤੁਸੀਂ ਦੱਸਿਆ ਨਹੀਂ ਤੇ ਵੀਰ ਜੀ।
ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਨੂੰ ਲੋਕਾਂ ਨੂੰ ਤਕਲੀਫਾਂ ਦੀ ਜੀ ਕੋਈ ਦਿੱਕਤ ਨਹੀਂ। ਤੇ ਮੈਂ ਆਪਣੀ ਮਾਨਯੋਗ ਸਰਕਾਰ ਨੂੰ ਇਹੀ ਰਿਕੁਐਸਟ ਕਰੂੰਗਾ ਜੀ, ਇਹਨਾਂ ਦੀ ਜੋ ਵੀ ਜਾਇਜ਼ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇ ਤਾਂ ਜੋ ਲੋਕਾਂ ਦੀ ਦਿੱਕਤਾਂ ਨੂੰ ਦੂਰ ਕੀਤਾ ਜਾਵੇ, ਕਿਉਂਕਿ ਇਹਨਾਂ ਦਾ ਕੰਮ ਲੋਕਾਂ ਨੂੰ ਫਰਦਾ ਕਰਨਾ। ਸਰਕਾਰ ਬਣਦੀ ਹੈ ਜੀ ਲੋਕਾਂ ਤੋਂ, ਲੋਕਾਂ ਦੀ ਬਣਦੀ ਹੈ ਤੇ ਲੋਕਾਂ ਦੇ ਕੰਮ ਆ ਕਰਦੇ ਨੇ ਬੈਠੇ ਜੀ, ਕਿਉਂਕਿ ਆਹ ਤਾਂ ਆਪਣਾ ਆਰਾਮ ਨਾਲ ਬੈਠਣਗੇ, ਅ, ਆਪਣਾ ਚਲੋ ਦੋ ਦਿਨ ਚਾਰ ਦਿਨ ਸੰਘਰਸ਼ ਕਰਨਗੇ ਜੀ, ਪਰ ਉਸ ਚੀਜ਼ ਦਾ ਨੁਕਸਾਨ ਕਿਹਨੂੰ ਹੋਣਾ? ਸਰਕਾਰ ਨੂੰ, ਕਿਉਂਕਿ ਪਬਲਿਕ ਹਰਾਸ ਹੋਊਗੀ। ਪਬਲਿਕ ਹਰਾਸ ਦਾ ਅੱਗੇ ਆਉਣ ਵਾਲੇ ਟਾਈਮ 'ਤੇ ਦੇਖੋ ਇਲੈਕਸ਼ਨ ਵੀ ਹੈ ਤੇ ਲੋਕਾਂ ਨੂੰ ਉਸ ਚੀਜ਼ ਦੀ ਪ੍ਰੋਬਲਮ ਆਉਣੀ ਹੀ ਆਉਣੀ ਹੈ। ਤੇ ਮੈਂ ਸਰਕਾਰ ਨੂੰ ਇਹ ਰਿਕੁਐਸਟ ਕਰਦਾ ਕਿ ਜਲਦੀ ਜਲਦੀ ਇਹਨਾਂ ਮੰਗਾਂ ਮੰਨੀ ਜਾਣ ਤਾਂ ਜੋ ਇਹਨਾਂ ਦਾ ਕੰਮ ਰੂਟੀਨ 'ਚ ਹੋ ਸਕੇ ਅਤੇ ਪਬਲਿਕ ਰੂਟੀਨ ਦੇ ਵਿੱਚ ਆਪਣੀ ਫਰਦਾ ਕਰਵਾਉਣ, ਫਿਰ ਲੋਕੀ ਕੰਮ ਚੱਲਣ, ਕਿਉਂਕਿ ਸਿਸਟਮ ਸਾਰੇ ਇੱਕ ਤੀਜੇ ਨਾਲ ਚੱਲਦਾ। ਬੈਂਕ ਪਰਪਜ਼ ਹੋ ਗਿਆ, ਰਜਿਸਟਰੀਆਂ ਹੋ ਗਈਆਂ, ਸਭ ਸਿਸਟਮੈਟਿਕਲੀ ਚੱਲਦਾ। ਇਸ ਲਈ ਮੇਰੇ ਵੱਲੋਂ ਅਪੀਲ ਹੈ ਜੀ ਮੇਰੇ ਚੈਨਲ ਵੱਲੋਂ ਤੇ ਇਹਨਾਂ ਦੀਆਂ ਜਾਇਜ਼ ਮੰਗਾਂ ਮੰਨੀ ਜਾਣ ਜੋ ਵੀ ਜਾਇਜ਼ ਲੱਗਦੀਆਂ ਨੇ, ਇਹਨਾਂ ਦੀ ਤਨਖਾਹਾਂ ਦਾ ਜੋ ਵੀ ਇਹਨਾਂ ਦਾ ਹੈਗਾ ਪੂਰਾ ਕੀਤਾ ਜਾਵੇ ਜੀ, ਤਾਂ ਜੋ ਆਹ ਆਪਣੇ ਰੂਟੀਨ ਦੇ ਵਿੱਚ ਕੰਮ ਕਰਨ ਤੇ ਲੋਕਾਂ ਦੀਆਂ ਪ੍ਰੋਬਲਮ ਨੂੰ ਦੂਰ ਕੀਤਾ ਜਾਵੇ। ਧੰਨਵਾਦ ਜੀ। ਮੇਰੇ ਨਾਲ ਜੁੜੇ ਰਹੋ, ਤੁਹਾਡਾ ਆਪਣਾ ਗੌਰਵ ਬਸੀ, J R M news channel ਤੋਂ।